ਜ਼ਮਾਨਾ ਭਾਵੇਂ ਬੜਾ ਫਾਰਵਰਡ ਹੋ ਗਿਆ, ਬੜਾ ਅਪਡੇਟ ਸਭ ਕੁਝ ਹੋ ਰਿਹਾ ਹੈ, ਪਰ ਅਫਸੋਸ ਵਾਲੀ ਗੱਲ ਇਹ ਹੈ ਕਿ ਨੱਬੇ ਪਰਸੈਂਟ ਲੋਕ ਅੱਜ ਵੀ ਅੰਧ ਵਿਸ਼ਵਾਸ ਵਿੱਚ ਯਕੀਨ ਕਰਦੇ ਨੇ। ਤੰਤਰ ਮੰਤਰ, ਜਾਦੂ ਟੂਣੇ, ਐਦਾਂ ਦੀਆਂ ਗੱਲਾਂ ਵਿੱਚ ਵਿਸ਼ਵਾਸ ਕਰਦੇ ਆ। ਇਹਨਾਂ ਦੇ ਕਾਰਨ ਵੱਡੇ ਵੱਡੇ ਕ੍ਰਾਈਮ ਹੋ ਜਾਂਦੇ ਨੇ, ਘਰ ਉੱਜੜ ਜਾਂਦੇ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਲੋਕ ਇਸ ਗੱਲ ਚੋਂ ਨਿਕਲ ਨਹੀਂ ਰਹੇ। ਸ਼ਾਇਦ ਲੋਕ ਨਿਕਲਣ ਲਈ ਤਿਆਰ ਨਹੀਂ, ਉਹਨਾਂ ਦੇ ਮਨਾਂ ਉੱਤੇ ਇਹ ਚੀਜ਼ਾਂ ਘਰ ਕਰ ਗਈਆਂ ਨੇ। ਅੱਜ ਦੀ ਜੋ ਸੱਚੀ ਘਟਨਾ, ਉਸ ਵਿੱਚ ਵੀ ਤੰਤਰ ਮੰਤਰ, ਜਾਦੂ ਟੂਣੇ ਦੇ ਕਾਰਨ, ਯਾਨੀ ਅੰਧ ਵਿਸ਼ਵਾਸ ਦੇ ਕਾਰਨ ਦੋ ਮੌਤਾਂ ਹੋ ਜਾਂਦੀਆਂ ਨੇ ਤੇ ਘਰ ਉੱਜੜ ਜਾਂਦੇ ਆ। ਜਦੋਂ ਫਿਰ ਇਹ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ ਹੈ, ਜਦੋਂ ਲੋਕ ਇਸ ਘਟਨਾ ਬਾਰੇ ਜਾਣਦੇ ਨੇ, ਤਾਂ ਉਹਨਾਂ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ, ਐਦਾਂ ਕੋਈ ਕਿਵੇਂ ਸੋਚ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ lakhnow, lakhnow ਦੇ ਅਧੀਨ ਪੈਂਦਾ ਥਾਣਾ ਦਬੱਗਾ, ਇੱਥੋਂ ਦੀ ਰਹਿਣ ਵਾਲੀ ਅਰਾਧਿਆ, ਜਿਸ ਦੇ ਪਿਤਾ ਦਾ ਨਾਂ ਛੋਟੇ ਲਾਲ ਤੇ ਮਾਂ ਦਾ ਨਾਂ ਸੀਮਾ ਸੀ। ਅਰਾਧਿਆ ਦੀ ਉਮਰ ਲਗਭਗ ਅੱਠ ਨੌ ਸਾਲ ਸੀ। ਉਹ ਤੀਸਰੀ ਕਲਾਸ ਦੇ ਵਿੱਚ ਪੜ੍ਹਦੀ ਸੀ। ਉਸ ਦਾ ਪਿਤਾ ਸਬਜ਼ੀ ਦਾ ਕੰਮ ਕਰਦਾ ਸੀ, ਤਾਂ ਅਰਾਧਿਆ ਵੀ ਇੱਕ ਟੋਕਰੀ ਦੇ ਵਿੱਚ ਸਬਜ਼ੀ ਪਾ ਕੇ ਘਰਾਂ ਦੇ ਵਿੱਚ ਵੇਚਣ ਚਲੀ ਜਾਂਦੀ ਸੀ। ਗੱਲ ਹੈ ਤੇਈ ਜਨਵਰੀ ਦੋ ਹਜ਼ਾਰ ਪੱਚੀ ਦੀ, ਤਕਰੀਬਨ ਸ਼ਾਮ ਦੇ ਚਾਰ ਪੰਜ ਵਜੇ ਹੁੰਦੇ ਆ। ਅਰਾਧਿਆ ਟੋਕਰੀ ਦੇ ਵਿੱਚ ਸਬਜ਼ੀ ਪਾ ਕੇ ਵੇਚਣ ਲਈ ਘਰਾਂ 'ਚ ਜਾਂਦੀ ਹੈ, ਪਰ ਦੋ ਤਿੰਨ ਘੰਟੇ ਬੀਤ ਜਾਂਦੇ ਨੇ, ਅਰਾਧਿਆ ਵਾਪਸ ਨਹੀਂ ਆਉਂਦੀ। ਮਾਤਾ ਪਿਤਾ ਨੂੰ ਉਸ ਦਾ ਫਿਕਰ ਹੁੰਦਾ ਹੈ ਤੇ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਉਹ ਨਹੀਂ ਆਉਂਦੀ, ਨਹੀਂ ਮਿਲਦੀ। ਰਾਤ ਹੋ ਜਾਂਦੀ ਹੈ, ਮਾਤਾ ਪਿਤਾ ਪਰੇਸ਼ਾਨ ਹੋ ਜਾਂਦੇ ਨੇ। ਇੱਧਰ ਉੱਧਰ ਸਭ ਕਿਤੇ ਅਰਾਧਿਆ ਬਾਰੇ ਪੁੱਛਿਆ ਜਾਂਦਾ, ਪਰ ਉਸ ਦਾ ਕੁਝ ਵੀ ਪਤਾ ਨਹੀਂ ਸੀ। ਹੁਣ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਮਾਤਾ ਪਿਤਾ ਦਬੱਗਾ ਥਾਣੇ ਦੇ ਵਿੱਚ ਜਾਂਦੇ ਨੇ ਤੇ ਆਪਣੀ ਬੇਟੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ ਤੇ ਕਹਿੰਦੇ ਨੇ ਕਿ ਸਾਡੀ ਬੇਟੀ ਭੇਦ ਭਰੀ ਹਾਲਤ ਦੇ ਵਿੱਚ ਗਾਇਬ ਹੋ ਗਈ, ਤੁਸੀਂ ਉਸ ਦੀ ਤਲਾਸ਼ ਕਰੋ। ਪਰ ਪੁਲਿਸ ਵਾਲੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੇ। ਦਿਨ ਲੰਘਦੇ ਨੇ, ਪੱਚੀ ਜਨਵਰੀ ਲੰਘ ਜਾਂਦੀ ਹੈ, ਛੱਬੀ ਜਨਵਰੀ ਲੰਘ ਜਾਂਦੀ ਹੈ, ਸਤਾਈ ਜਨਵਰੀ ਆ ਜਾਂਦੀ ਹੈ। ਸਤਾਈ ਜਨਵਰੀ ਨੂੰ ਜੋ ਅਰਾਧਿਆ ਦੇ ਮਾਤਾ ਪਿਤਾ ਹੁੰਦੇ ਨੇ, ਉਹ ਹੋਰ ਲੋਕਾਂ ਦੇ ਨਾਲ ਥਾਣੇ ਦਾ ਘਿਰਾਓ ਕਰਦੇ ਨੇ। ਇਸ ਮੂਹਰੇ ਪ੍ਰਦਰਸ਼ਨ ਕੀਤਾ ਜਾਂਦਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਪੁਲਿਸ ਵਾਲੇ ਇਹਨਾਂ ਉੱਤੇ ਲਾਠੀ ਚਾਰਜ ਕਰ ਦਿੰਦੇ ਨੇ।
ਪਰ ਪੁਲਿਸ ਦੀ ਨੀਂਦ ਵੀ ਖੁੱਲ੍ਹ ਜਾਂਦੀ ਹੈ ਕਿ ਇੱਕ ਕੁੜੀ ਜੋ ਕਿ ਅੱਠ ਸਾਲਾਂ ਨੌ ਸਾਲਾਂ ਦੀ ਮਾਸੂਮ ਕੁੜੀ ਹੈ, ਉਸ ਦਾ ਪਤਾ ਕੀਤਾ ਜਾਵੇ ਕਿ ਆਖਰ ਉਹ ਗਈ ਕਿੱਥੇ। ਤਾਂ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਛਾਣਬੀਨ ਕਰਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਆ। ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਅਰਾਧਿਆ ਇੱਕ ਔਰਤ ਜਿਸ ਦਾ ਨਾਂ ਜੁਗਨੂ ਪਾਂਡੇ ਸੀ, ਉਸ ਦੇ ਕੋਲ ਖੜੀ ਨਜ਼ਰ ਆਉਂਦੀ ਹੈ ਤੇ ਉਸ ਦੇ ਪਿੱਛੇ ਇਸ ਦਾ ਪਤੀ ਵੀ ਹੁੰਦਾ ਹੈ। ਹੁਣ ਪੁਲਿਸ ਨੂੰ ਲੱਗਦਾ ਹੈ ਕਿ ਜ਼ਰੂਰ ਇਸ ਜੁਗਨੂ ਪਾਂਡੇ ਤੇ ਜੋ ਉਸ ਦਾ ਪਤੀ ਹੁੰਦਾ ਸੋਨੂ ਪਾਂਡੇ, ਇਹਨਾਂ ਨੇ ਹੀ ਇਸ ਕੁੜੀ ਨੂੰ ਗਾਇਬ ਕੀਤਾ ਹੈ। ਉਹਨਾਂ ਨੂੰ ਬੁਲਾਇਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹ ਕਹਿੰਦੇ ਆ ਕਿ ਸਾਨੂੰ ਕੁਝ ਨਹੀਂ ਪਤਾ, ਅਸੀਂ ਤਾਂ ਸਿਰਫ ਇਸ ਤੋਂ ਸਬਜ਼ੀ ਦਾ ਰੇਟ ਪੁੱਛ ਰਹੇ ਸੀ, ਸਬਜ਼ੀਆਂ ਬਾਰੇ ਗੱਲ ਕਰ ਰਹੇ ਸੀ। ਹੁਣ ਪੁਲਿਸ ਕੋਲ ਹੋਰ ਕੋਈ ਸਬੂਤ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਜੋ ਇਹ ਸੋਨੂ ਪਾਂਡੇ ਹੁੰਦਾ, ਇਹ ਚੂੜੀਆਂ ਵੇਚਣ ਦਾ ਕੰਮ ਕਰਦਾ ਹੁੰਦਾ ਤੇ ਪੁਲਿਸ ਨੂੰ ਵੀ ਲੱਗਦਾ ਕਿ ਜੋ ਤਿੰਨ ਸੌ ਮੀਟਰ ਦਾ ਏਰੀਆ, ਇਸ ਦੇ ਵਿੱਚ ਹੀ ਅਰਾਧਿਆ ਕਿਤੇ ਗਾਇਬ ਹੋਈ ਹੈ। ਹੁਣ ਦਿਨ ਲੰਘਦੇ ਨੇ, ਇੱਕ ਫਰਵਰੀ ਆ ਜਾਂਦਾ ਹੈ। ਇੱਕ ਫਰਵਰੀ ਨੂੰ ਸਹਾਰਾ ਸਿਟੀ ਰੈਸਟ ਹਾਊਸ ਦੇ ਪਿਛਲੇ ਪਾਸੇ ਇੱਕ ਨਾਲੇ ਦੇ ਵਿੱਚ ਇੱਕ ਬੱਚੀ ਦੀ ਲਾਸ਼ ਮਿਲਦੀ ਹੈ। ਤਾਂ ਆਸੇ-ਪਾਸੇ ਦੇ ਥਾਣਿਆਂ ਦੇ ਵਿੱਚ ਇਤਲਾਹ ਕੀਤੀ ਜਾਂਦੀ ਹੈ। ਤਾਂ ਜੋ ਦਬੱਗਾ ਥਾਣਾ, ਇਸ ਦੀ ਪੁਲਿਸ ਨੂੰ ਵੀ ਇਤਲਾਹ ਕੀਤੀ ਜਾਂਦੀ ਹੈ। ਇਸ ਦਬੱਗਾ ਥਾਣਾ ਦੇ ਵਿੱਚ ਅਰਾਧਿਆ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਈ ਸੀ। ਤਾਂ ਹੁਣ ਜੋ ਅਰਾਧਿਆ ਦੇ ਮਾਤਾ-ਪਿਤਾ ਹੁੰਦੇ ਆ, ਉਹਨਾਂ ਨੂੰ ਬੁਲਾਇਆ ਜਾਂਦਾ ਸ਼ਨਾਖਤ ਦੇ ਲਈ। ਤਾਂ ਜਦੋਂ ਉਹ ਜਾ ਕੇ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਉੱਚੀ ਉੱਚੀ ਰੋਣ ਲੱਗਦੇ ਨੇ, ਕਿਉਂਕਿ ਜੋ ਇਹ ਲਾਸ਼ ਸੀ ਇਹ ਅਰਾਧਿਆ ਦੀ ਸੀ। ਇਸ ਦੇ ਲਾਲ ਟੀ-ਸ਼ਰਟ ਪਾਈ ਹੋਈ ਸੀ ਤੇ ਕੋਲੇ ਇਸ ਦੇ ਨਿੰਬੂ ਵਗੈਰਾ ਤੰਤਰ ਮੰਤਰ ਦਾ ਸਮਾਨ ਰੱਖਿਆ ਹੋਇਆ ਸੀ। ਜਾਣੀ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਕੁੜੀ ਦੀ ਬਲੀ ਦਿੱਤੀ ਗਈ ਹੈ, ਕਿਸੇ ਤਾਂਤਰਿਕ ਨੇ ਹੀ ਇਹ ਕੰਮ ਕਰਵਾਇਆ ਹੋ ਸਕਦਾ ਹੈ। ਜੋ ਅਰਾਧਿਆ ਦੀ ਲਾਸ਼ ਸੀ, ਉਸ ਨੂੰ ਲਾਲ ਰੰਗ ਦੀ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ, ਕਿਉਂਕਿ ਪਹਿਲਾਂ ਹੀ ਪੁਲਿਸ ਨੂੰ ਸ਼ੱਕ ਸੀ ਸੋਨੂ ਪਾਂਡੇ ਅਤੇ ਜੁਗਨੂ ਪਾਂਡੇ ਤੇ, ਜਾਣੀ ਦੋਨੇ ਪਤੀ ਪਤਨੀਆਂ ਤੇ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਸੋਨੂ ਪਾਂਡੇ ਚੂੜੀਆਂ ਵੇਚਦਾ ਹੈ, ਉਹ ਰੱਸੀ ਉਹ ਵੀ ਐਦਾਂ ਦੀ ਰੱਸੀ ਦਾ ਹੀ ਇਸਤੇਮਾਲ ਕਰਦਾ ਹੈ। ਇਸ ਕਰਕੇ ਪੁਲਿਸ ਸ਼ੱਕ ਦੇ ਬਣਾ ਤੇ ਸੋਨੂ ਪਾਂਡੇ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਪਰ ਜੋ ਜੁਗਨੂ ਪਾਂਡੇ ਹੁੰਦੀ ਹੈ, ਉਹ ਰੌਲਾ ਪਾਉਂਦੀ ਹੈ। ਉਹ ਕਹਿੰਦੀ ਹੈ ਕਿ ਪੁਲਿਸ ਮੇਰੇ ਪਤੀ ਉੱਤੇ ਝੂਠਾ ਇਲਜ਼ਾਮ ਲਗਾ ਰਹੀ ਹੈ, ਪੁਲਿਸ ਨੇ ਬੇਕਸੂਰ ਮੇਰੇ ਪਤੀ ਨੂੰ ਚੱਕਿਆ। ਤਾਂ ਉਸ ਦੇ ਨਾਲ ਕਈ ਜੋ ਮੋਢੀ ਹੁੰਦੇ ਨੇ, ਉਹ ਚਲੇ ਜਾਂਦੇ ਨੇ ਥਾਣੇ ਤੇ ਥਾਣੇ ਜਾ ਕੇ ਪੁਲਿਸ ਨੂੰ ਕਹਿੰਦੇ ਕਿ ਤੁਸੀਂ ਗਲਤ ਬੰਦਾ ਚੱਕ ਲਿਆ। ਤਾਂ ਪੁਲਿਸ ਜੋ ਸੋਨੂ ਪਾਂਡੇ ਹੁੰਦਾ ਉਸ ਨੂੰ ਛੱਡ ਦਿੰਦੀ ਹੈ, ਪਰ ਪੁਲਿਸ ਆਪਣੀ ਛਾਣਬੀਣ ਜਾਰੀ ਰੱਖਦੀ ਹੈ।
ਪੁਲਿਸ ਜੋ ਲਾਸ਼ ਸੀ, ਜਿੱਥੋਂ ਲਾਸ਼ ਮਿਲੀ ਸੀ, ਉੱਥੋਂ ਦੇ ਆਸੇ-ਪਾਸੇ ਦੇ ਸੀਸੀਟੀਵੀ ਕੈਮਰੇ ਦੇਖਦੀ ਹੈ ਤਾਂ ਉਹਨਾਂ ਵਿੱਚ ਸੋਨੂ ਪਾਂਡੇ ਦਾ ਸਾਈਕਲ ਦਿਖਾਈ ਦਿੰਦਾ, ਸੋਨੂ ਪਾਂਡੇ ਦਿਖਾਈ ਦਿੰਦਾ। ਹੁਣ ਪੁਲਿਸ ਨੂੰ ਯਕੀਨ ਹੋ ਗਿਆ ਸੀ ਕਿ ਜੋ ਸੋਨੂ ਪਾਂਡੇ ਆ ਉਸ ਨੇ ਹੀ ਅਰਾਧਿਆ ਦਾ ਕਤਲ ਕੀਤਾ, ਉਹੀ ਇਸ ਬੱਚੀ ਦਾ ਹੱਤਿਆਰਾ ਗਾ। ਤੇ ਉਧਰ ਸੋਨੂ ਪਾਂਡੇ ਨੂੰ ਵੀ ਡਰ ਹੋ ਗਿਆ ਜਦੋਂ ਪੁਲਿਸ ਨੇ ਉਸ ਨੂੰ ਚੱਕਿਆ ਤੇ ਉਸ ਤੋਂ ਪੁੱਛਗਿੱਛ ਕੀਤੀ। ਹੁਣ ਸੋਨੂ ਪਾਂਡੇ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਨਹੀਂ ਬਚਾਂਗਾ। ਪੁਲਿਸ ਹੁਣ ਸੋਨੂ ਪਾਂਡੇ ਨੂੰ ਗ੍ਰਿਫਤਾਰ ਕਰਨ ਲਈ ਜਦੋਂ ਉਸ ਦੇ ਘਰ ਜਾਂਦੀ ਹੈ ਤਾਂ ਸੋਨੂ ਪਾਂਡੇ ਉਸ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਫਾਂਸੀ ਲਾ ਕੇ ਆਤਮ ਹੱਤਿਆ ਕਰ ਲੈਂਦਾ ਹੈ। ਤੇ ਹੁਣ ਪੁਲਿਸ ਜੋ ਉਸ ਦੀ ਪਤਨੀ ਹੁੰਦੀ ਹੈ ਜੁਗਨੂ ਪਾਂਡੇ, ਉਸ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਆਖਰ ਜਦੋਂ ਸਖਤੀ ਦੇ ਨਾਲ ਪੁਲਿਸ ਨੇ ਸੋਨੂ ਪਾਂਡੇ ਤੋਂ ਪੁੱਛਗਿੱਛ ਕੀਤੀ ਤਾਂ ਉਹ ਮੰਨ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹਾਂ, ਮੈਂ ਤੇ ਮੇਰੇ ਪਤੀ ਨੇ ਹੀ ਅਰਾਧਿਆ ਦਾ ਕਤਲ ਕੀਤਾ, ਅਰਾਧਿਆ ਦੀ ਹੱਤਿਆ ਕੀਤੀ ਹੈ। ਹੁਣ ਵੱਡਾ ਸਵਾਲ ਇਹ ਸੀ ਕਿ ਅਰਾਧਿਆ ਨਾਲ ਉਹਨਾਂ ਦੀ ਕੀ ਦੁਸ਼ਮਣੀ ਸੀ, ਉਹਨਾਂ ਨੇ ਜੋ ਉਸ ਬੱਚੀ ਨੂੰ ਮਾਰ ਦਿੱਤਾ। ਤਾਂ ਜੋ ਕਹਾਣੀ ਜੁਗਨੂ ਪਾਂਡੇ ਨੇ ਦੱਸੀ, ਉਸ ਨੂੰ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਆ। ਜੁਗਨੂ ਪਾਂਡੇ ਦੱਸਦੀ ਹੈ ਕਿ ਮੈਂ ਤੇ ਮੇਰਾ ਪਤੀ ਰਾਜਸਥਾਨ ਦੇ ਰਹਿਣ ਵਾਲੇ ਹਾਂ, ਕੰਮਕਾਰ ਕਾਰਨ ਅਸੀਂ ਇੱਥੇ ਆ ਕੇ ਰਹਿਣ ਲੱਗੇ।
ਮੇਰਾ ਪਤੀ ਸੀ, ਉਸ ਵਿੱਚ ਕਈ ਮਹੀਨਿਆਂ ਤੋਂ ਮਰਦਾਨਾ ਕਮਜ਼ੋਰੀ ਆ ਗਈ, ਉਸ ਦੀ ਮਰਦਾਨਾ ਤਾਕਤ ਘਟ ਗਈ।
ਤਾਂ ਸਾਨੂੰ ਯਾਦ ਆਇਆ, ਕਿਉਂਕਿ ਜੋ ਜੁਗਨੂ ਪਾਂਡੇ ਤੇ ਸੋਨੂ ਪਾਂਡੇ ਸੀ, ਇਹਨਾਂ ਦੀ ਉਮਰ ਲਗਭਗ ਤੀਹ ਪੈਂਤੀ ਸਾਲ ਸੀ। ਤਾਂ ਜੁਗਨੂ ਪਾਂਡੇ ਨੇ ਕਿਹਾ ਕਿ ਸਾਨੂੰ ਯਾਦ ਆਇਆ ਕਿ ਇੱਕ ਸਾਨੂੰ ਸਾਧ ਮਿਲਿਆ ਸੀ ਜੋ ਸਾਨੂੰ ਕਹਿ ਰਿਹਾ ਸੀ ਕਿ ਜੇ ਤੁਸੀਂ ਕਿਸੇ ਬੱਚੇ ਦੀ, ਕਿਸੇ ਕੁੜੀ ਦੀ ਬਲੀ ਦੇ ਦੇਵੋਗੇ, ਕੋਲੇ ਨਿੰਬੂ ਕੱਟ ਕੇ ਖੰਮਣੀ ਬੰਨ੍ਹ ਕੇ ਉਸ ਖੰਮਣੀ ਨਾਲ ਉਸ ਦੀ ਹੱਤਿਆ ਕਰ ਦਿਓਗੇ, ਉਸ ਦੀ ਬਲੀ ਦੇ ਦੇਵੋਗੇ, ਤਾਂ ਤੁਸੀਂ ਅਮਰ ਹੋ ਜਾਵੋਗੇ ਤੇ ਤੁਹਾਡੇ ਉੱਤੇ ਕਦੇ ਵੀ ਬੁਢਾਪਾ ਨਹੀਂ ਆਏਗਾ, ਤੁਸੀਂ ਹਮੇਸ਼ਾ ਜਵਾਨ ਰਹੋਗੇ। ਹੁਣ ਜੁਗਨੂ ਪਾਂਡੇ ਤੇ ਸੋਨੂ ਪਾਂਡੇ ਦੋਨੋਂ Pati patni ਪਲੈਨਿੰਗ ਕਰਦੇ ਨੇ ਕਿ ਕਿਉਂ ਨਾ ਆਪਾਂ ਕਿਸੇ ਬੱਚੀ ਦੀ ਬਲੀ ਦੇ ਦਈਏ ਤੇ ਆਪਾਂ ਅਮਰ ਹੋ ਜਾਵਾਂਗੇ, ਆਪਾਂ ਹਮੇਸ਼ਾ ਜਵਾਨ ਰਹਾਂਗੇ ਤੇ ਜੋ ਮਰਦਾਨਾ ਕਮਜ਼ੋਰੀ ਤੁਹਾਡੇ ਵਿੱਚ ਆਈ ਹੈ ਉਹ ਵੀ ਖਤਮ ਹੋ ਜਾਏਗੀ। ਹੁਣ ਫਿਰ ਇਹਨਾਂ ਦਾ ਸ਼ਿਕਾਰ ਬਣਦੀ ਆ ਅਰਾਧਿਆ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਜੋ ਅਰਾਧਿਆ ਹੈਗੀ ਉਹ ਸਬਜ਼ੀ ਵੇਚਣ ਆਉਂਦੀ ਹੈ ਤੇ ਇਹ ਉਸ ਉੱਤੇ ਅੱਖ ਰੱਖਦੇ ਨੇ। ਜਦੋਂ ਤੇਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਰਾਧਿਆ ਇਸ ਏਰੀਏ ਦੇ ਵਿੱਚ ਸਬਜ਼ੀ ਵੇਚਣ ਆਉਂਦੀ ਹੈ ਤਾਂ ਇਹ ਉਸ ਨੂੰ ਕਹਿੰਦਾ ਕਿ ਬੇਟਾ ਆ ਜਾ, ਤੂੰ ਸਾਡੇ ਘਰ ਆ, ਤੂੰ ਚਾਹ ਪੀ ਲੈ।
ਹੁਣ ਜਦੋਂ ਅਰਾਧਿਆ ਇਹਨਾਂ ਦੇ ਘਰ ਜਾਂਦੀ ਹੈ ਤਾਂ ਇਹ ਉਸ ਨੂੰ ਰੱਸੀ ਦੇ ਨਾਲ ਬੰਨ੍ਹ ਲੈਂਦੇ ਨੇ। ਬੰਨ੍ਹਣ ਤੋਂ ਬਾਅਦ ਇਸ ਉੱਪਰ ਤੰਤਰ ਮੰਤਰ ਕਰਦੇ ਨੇ, ਜਾਦੂ ਟੂਣੇ ਕਰਦੇ ਨੇ ਤੇ ਫਿਰ ਖੰਮਣੀ ਦੇ ਨਾਲ ਉਸ ਦਾ ਗਲ ਘੁੱਟ ਦਿੰਦੇ ਆ। ਗਲ ਘੁੱਟਣ ਤੋਂ ਬਾਅਦ ਜਦੋਂ ਰਾਤ ਹੋ ਜਾਂਦੀ ਹੈ, ਰਾਤ ਨੂੰ ਜੋ ਸੋਨੂ ਪਾਂਡੇ ਹੁੰਦਾ, ਉਹ ਜੋ ਚੂੜੀਆਂ ਵਾਲਾ ਉਸ ਦਾ ਬਕਸਾ ਹੁੰਦਾ ਸਾਈਕਲ ਦੇ ਪਿੱਛੇ ਰੱਖਿਆ, ਉਸ ਵਿੱਚ ਅਰਾਧਿਆ ਦੀ ਲਾਸ਼ ਪਾ ਕੇ ਨਾਲੇ ਦੇ ਕੋਲ ਸੁੱਟ ਆਉਂਦੇ ਨੇ। ਇਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਆ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕੋਈ ਨਾ ਕੋਈ ਐਦਾਂ ਦਾ ਸੁਰਾਗ ਛੱਡ ਹੀ ਜਾਂਦਾ ਜਿਸ ਨਾਲ ਉਸ ਦਾ ਜੁਰਮ, ਉਸ ਵੱਲੋਂ ਕੀਤਾ ਗਿਆ ਗੁਨਾਹ ਲੋਕਾਂ ਦੇ ਸਾਹਮਣੇ, ਕਾਨੂੰਨ ਦੇ ਸਾਹਮਣੇ ਆ ਜਾਂਦਾ ਹੈਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਅੰਧ ਵਿਸ਼ਵਾਸ ਦੇ ਵਿੱਚ ਪੈ ਕੇ ਇੱਕ Pati patni ਨੇ ਇੱਕ ਛੋਟੀ ਬੱਚੀ ਦੀ ਹੱਤਿਆ ਕਰ ਦਿੱਤੀ, ਉਸ ਦਾ ਕਤਲ ਕਰ ਦਿੱਤਾ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਅੰਧ ਵਿਸ਼ਵਾਸ ਦੇ ਕਾਰਨ ਇੱਕ ਪਤਨੀ ਨੂੰ ਆਪਣਾ ਪਤੀ ਖੋਣਾ ਪੈ ਗਿਆ, ਮਾਂ-ਬਾਪ ਨੂੰ ਆਪਣੀ ਬੱਚੀ ਖੋਣੀ ਪੈ ਗਈ ਤੇ ਜੋ ਜੁਗਨੂ ਪਾਂਡੇ ਆ ਉਸ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਉਸ ਦਾ ਜੋ ਅਗਲਾ ਆਉਣ ਵਾਲਾ ਸਮਾਂ ਗਾ ਉਹ ਸ਼ਾਇਦ ਜੇਲ੍ਹ ਦੇ ਵਿੱਚ ਹੀ ਬੀਤੇਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।